ਦਲਜੀਤ ਸਿੰਘ, ਜਿੱਥੇ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਕੋਲ ਬਲਾਸਟ ਹੋਇਆ, ਜਿਸ ਵਿੱਚ ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਕਾਫੀ ਲੋਕ ਫੱਟੜ ਹੋ ਜਾਂਦੇ ਨੇ, ਜਿਸ ਤੋਂ ਬਾਅਦ ਅੱਗੇ ਹੁਣ ਭਾਰਤ ਦੀਆਂ ਏਜੰਸੀਆਂ ਦੀ ਜਾਂਚ ਚੱਲਦੀ ਪਈ ਹੈ। ਉਸ ਤੋਂ ਬਾਅਦ ਪਾਕਿਸਤਾਨ ਦੇ ਇਸਲਾਮਾਬਾਦ ਵਿੱਚ ਬਲਾਸਟ ਹੋ ਜਾਂਦਾ, ਜਿਸ ਦਾ ਇਲਜ਼ਾਮ ਭਾਰਤ ਤੇ ਲਾਇਆ ਜਾ ਰਿਹਾ ਅਤੇ ਦੋਹਾਂ ਦੇਸ਼ਾਂ ਦੇ ਵਿਚਕਾਰ ਕਹਿ ਲਓ ਕਿ ਹੁਣ ਕਾਫੀ ਗਰਮਾ ਗਰਮੀ ਹੋ ਚੁੱਕੀ ਹੈ। ਕੀ ਦੇਖਦੇ ਹੋ, ਕੀ ਹਾਲਾਤ ਬਣਨਗੇ, ਕੀ ਖਬਰਾਂ ਨੇ ਜਾਂ ਅੱਗੇ ਦੀ ਕੀ ਅਪਡੇਟ ਨੇ, ਜੋ ਇਹ ਸਾਰਾ ਕਹਿ ਲਓ ਕਿ ਮਾਹੌਲ ਇਸ ਦੋਹਾਂ ਦੇਸ਼ਾਂ ਵਿੱਚ ਗਰਮਾ ਗਿਆ ਜੀ?
ਜੀ ਬਿਲਕੁਲ ਬਿਲਕੁਲ। ਦਿੱਲੀ ਦੇ ਵਿੱਚ ਲਾਲ ਕਿਲੇ ਤੇ ਨੇੜੇ ਜਿਹੜਾ ਬਲਾਸਟ ਹੋਇਆ ਨਾ, ਇਹ ਬਲਦੀ ਤੇ ਤੇਲ ਪਾਉਣ ਵਾਲਾ ਕੰਮ ਹੋਇਆ। ਬੇਸ਼ੱਕ ਇਹਦੇ ਪਿੱਛੇ ਕੌਣ ਹੈ ਅਸੀਂ ਇਸ ਵੇਲੇ ਨਹੀਂ ਕਹਿ ਸਕਦੇ, ਕਿਉਂਕਿ ਕੁਝ ਵੀ ਹਜੇ ਤੱਕ ਭਾਰਤੀ ਏਜੰਸੀਆਂ ਨੇ ਨਹੀਂ ਦੱਸਿਆ। ਤੇ ਜੇ ਆਪਾਂ ਕਹੀਏ ਵੀ ਅੰਦਾਜ਼ੇ ਲਾਉਣੇ, ਫਿਰ ਤਾਂ ਬਹੁਤ ਕੁਝ ਜਿਹੜਾ ਹੈਗਾ ਉਹ ਸਾਹਮਣੇ ਆਉਂਦਾ। ਜੇ ਆਪਾਂ ਪਿਛਲੇ ਅਟੈਕਸ ਜਿਹੜੇ ਪੁਲਵਾਮਾ ਦੇ ਵਿੱਚ ਹੋਇਆ ਜਾਂ ਪਹਿਲਗਾਮ 'ਚ ਹੋਇਆ ਜਾਂ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਹਾਲਾਤਾਂ ਦੇ ਵਿੱਚ ਜਿਹੜੇ 36 ਸਿੰਘਪੁਰਾ ਦੇ ਵਿੱਚ ਜਿਹੜੇ ਆ 35 ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਸੀ ਜਦੋਂ ਬਿਲ ਕਲਿੰਟਨ ਹੋਰੀ ਭਾਰਤ ਆਉਂਦੇ ਨੇ। ਸੋ ਕੁਝ ਸ਼ੱਕੀ ਨੇ ਜਿਨ੍ਹਾਂ ਦੇ ਉੱਤੇ ਵੱਖ-ਵੱਖ ਕਨਸਪੀਰੇਸੀ ਥਿਊਰੀਜ਼ ਜਿਹੜੀਆਂ ਨੇ ਉਹ ਚੱਲਦੀਆਂ ਆਈਆਂ। ਇਹ ਜਿਹੜੇ ਹਮਲੇ ਹੈਗੇ ਨੇ, ਵਾਕਿਆ ਟੈਰਰ ਹਮਲੇ ਨੇ ਜਾਂ ਫਿਰ ਕੁਝ ਹੋਰ ਹੈਗਾ। ਸੋ ਆਪਾਂ ਫਿਲਹਾਲ ਇਹਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਇਹਦੇ ਉੱਤੇ ਕੋਈ ਵੀ ਹਜੇ ਕਿਸੇ ਵੱਲੋਂ ਵੀ ਕੋਈ ਬਿਆਨ ਆਫੀਸ਼ੀਅਲ ਦਾ ਕਿਸੇ ਦਾ ਵੀ ਬਿਆਨ ਨਹੀਂ ਆਇਆ। ਤੇ ਜਿਸ ਵੇਲੇ ਇਹ ਅਟੈਕ ਹੋਇਆ ਉਸ ਤੋਂ ਬਾਅਦ ਕੁਝ ਘੰਟਿਆਂ ਬਾਅਦ ਹੀ ਨਰਿੰਦਰ ਮੋਦੀ ਹੋਰੀ 2 ਦਿਨਾਂ ਦੇ ਆਪਣੇ ਭੂਟਾਨ ਦੌਰੇ ਦੇ ਉੱਤੇ ਚਲੇ ਗਏ ਤੇ ਉਹਨਾਂ ਨੇ ਬਿਆਨ ਆਪਣਾ ਜਾਰੀ ਕਰ ਦਿੱਤਾ। ਸੋ ਪਿੱਛੋਂ ਅਮਿਤ ਸ਼ਾਹ ਹੋਰਾਂ ਨੇ ਸਾਰੀਆਂ ਏਜੰਸੀਆਂ ਦੇ ਜਿਹੜੇ ਮੁਖੀ ਨੇ, ਵਿੱਚ ਹੀ ਦਿੱਲੀ ਦਾ ਜਿਹੜਾ ਹੈਗਾ ਜਿਹੜੇ ਚੀਫ ਨੇ ਪੁਲਿਸ ਦੇ ਉਹ ਹੋ ਗਏ, NIA ਹੋ ਗਈ ਜਾਂ ਰਾਅ ਹੋ ਗਈ, ਇਹ ਸਾਰਿਆਂ ਦੇ ਨਾਲ ਮੀਟਿੰਗ ਜਿਹੜੀ ਆ ਬੁਲਾਈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਇਹ ਜਿਹੜੀਆਂ ਏਜੰਸੀਆਂ ਨੇ ਉਹ ਲੱਗ ਗਈਆਂ। ਫਿਰ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਨਾਲ ਹਰ ਇੱਕ ਖਬਰ ਜਿਹੜੀ ਆ ਟੀਵੀ ਦੇ ਉੱਤੇ ਦਿਖਾਈ ਤਾਂ ਜਾ ਰਹੀ ਹੈ ਕਿ ਕੁਝ ਡਾਕਟਰ ਨੇ, ਇੱਕ ਦੋ ਡਾਕਟਰ ਫੜੇ ਗਏ ਨੇ ਜਿਹਦਾ ਪਿਛੋਕੜ ਜਿਹੜਾ ਹੈਗਾ ਉਹ ਪੁਲਵਾਮਾ ਦੇ ਨਾਲ ਦੱਸਿਆ ਜਾ ਰਿਹਾ। ਸੋ ਇੱਕ ਕਾਰ ਸੀ ਜਿਹੜੀ ਅੱਗੇ ਕਿਸੇ ਨੂੰ ਵੇਚੀ ਗਈ, ਉਹਦੇ ਓਨਰ ਨੂੰ ਵੀ ਜਿਹੜਾ ਹੈਗਾ ਫੜਿਆ ਗਿਆ, ਇੱਕ ਜਣਾ ਵਿੱਚ ਮਾਰਿਆ ਗਿਆ। ਸੋ ਹੁਣ ਇਹ ਸਾਰੇ ਕਾਸੇ ਤੋਂ ਬਾਅਦ ਆਪਾਂ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਦੱਸਿਆ ਸੀ ਕਿ ਜਿਸ ਤਰ੍ਹਾਂ ਹੀ ਇਹ ਅਟੈਕ ਹੁੰਦਾ ਤਾਂ ਪਾਕਿਸਤਾਨ ਵਾਲੇ ਪਾਸਿਓਂ ਆਪਣੀ ਆਰਮੀ ਜਿਹੜੀ ਹੈਗੀ ਹੈ, ਹਵਾਈ ਸੈਨਾ ਹੋ ਗਈ ਜਾਂ ਥਲ ਸੈਨਾ ਹੋ ਗਈ, ਉਹ ਸਾਰਿਆਂ ਨੂੰ ਅਲਰਟ ਦੇ ਉੱਤੇ ਕਰ ਦਿੱਤਾ ਗਿਆ ਸੀ। ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਹੁਣ ਇਹ ਅਟੈਕ ਦਾ ਜਿਹੜਾ ਜੁੰਮਾ ਹੈਗਾ ਉਹ ਸਾਡੇ ਸਿਰ ਲਾਇਆ ਜਾਣਾ ਤੇ ਭਾਰਤ ਸਾਡੇ ਉੱਤੇ ਕੁਝ ਘੰਟਿਆਂ ਦੇ ਵਿੱਚ ਅਟੈਕ ਕਰ ਦੇਗਾ। ਸੋ ਕੁਝ ਪਾਕਿਸਤਾਨ ਵੱਲੋਂ ਚੱਲਦੇ ਹੋਏ ਟਵਿੱਟਰ ਹੈਂਡਲ, ਜਿਹੜੇ ਟਵਿੱਟਰ ਅਕਾਊਂਟ ਹੁੰਦੇ ਨੇ, ਉਹਦੇ ਉੱਤੇ ਲਿਖਿਆ ਵੀ ਗਿਆ ਸੀ ਕਿ ਇਹ ਆਪਰੇਸ਼ਨ ਜਿਹੜਾ ਇਹ ਫਾਲਸ ਹੈਗਾ, ਫਾਲਸ ਫਲੈਗ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਗਿਆ ਤੇ ਇਹਦਾ ਇਲਜ਼ਾਮ ਪਾਕਿਸਤਾਨ ਦੇ ਉੱਤੇ ਲਾਇਆ ਜਾਣਾ। ਮਤਲਬ ਪਾਕਿਸਤਾਨ ਆਟੋਮੈਟਿਕਲੀ ਪਹਿਲਾਂ ਹੀ ਇਹ ਮੰਨ ਚੁੱਕਿਆ ਕਿ ਇਹ ਸਾਡੇ ਉੱਤੇ ਇਲਜ਼ਾਮ ਲਾਇਆ ਜਾਣਾ। ਹਾਲਾਂਕਿ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ, ਇਹਦੇ ਵਿੱਚ ਹਜੇ ਕੋਈ ਵੀ ਰਾਏ ਨਹੀਂ ਕਿਸੇ ਦੀ ਵੀ ਆ ਰਹੀ ਹੈ ਨਾ, ਉਹ ਇਸੇ ਤਰੀਕੇ ਨਾਲ ਹੀ ਚੱਲ ਰਿਹਾ ਜੋ ਇਨਵੈਸਟੀਗੇਸ਼ਨ ਏਜੰਸੀਆਂ ਦੱਸ ਰਹੀਆਂ। ਸੋ ਉਹਦੇ ਮੁਤਾਬਕ ਹੀ ਜੇ ਆਪਾਂ ਗੱਲ ਕਰਦੇ ਹਾਂ ਤੇ ਪਾਕਿਸਤਾਨ ਜਿਹੜਾ ਹੈਗਾ ਉਹ ਪਹਿਲਾਂ ਹੀ ਇਹ ਗੱਲ ਮੰਨ ਚੁੱਕਿਆ। ਹੁਣ ਉੱਥੇ ਆਸਿਫ ਮੁਨੀਰ ਹੋਰਾਂ ਦਾ ਬਿਆਨ ਆ ਗਿਆ ਇਹਦੇ ਉੱਤੇ। ਉਹਨਾਂ ਨੇ ਬਿਆਨ ਜਿਹੜਾ ਦਿੱਤਾ ਨਾ, ਉਹ ਕਿਤੇ ਨਾ ਕਿਤੇ ਹਿਲਜੁਲ ਪੈਦਾ ਕਰਨ ਵਾਲਾ। ਉਹ ਕਹਿੰਦੇ ਵੀ ਇਹ ਗੈਸ ਸਿਲੰਡਰ ਫਟਿਆ ਕਿਸੇ ਗੱਡੀ ਦੇ ਵਿੱਚ ਤੇ ਇਹਦਾ ਇਲਜ਼ਾਮ ਹੁਣ ਸਾਡੇ ਉੱਤੇ ਲਾਇਆ ਜਾਣਾ।
ਉਧਰੋਂ ਹੁਣ ਭਾਰਤ ਕਹਿ ਰਿਹਾ ਵੀ ਇਹ ਜਿਹੜਾ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਕਹਿੰਦੇ ਵੀ ਇਹ ਦੇਖਿਆ ਗਿਆ ਵੀ RDX ਦੇ ਨਾਲ ਇਹ ਧਮਾਕਾ ਜਿਹੜਾ ਕੀਤਾ ਗਿਆ। ਹੁਣ ਪਾਕਿਸਤਾਨ ਕਹਿ ਰਿਹਾ ਗੈਸ ਸਿਲੰਡਰ ਫਟਣ ਦੇ ਨਾਲ ਹੋਇਆ ਤੇ ਜਿਹੜਾ ਭਾਰਤ ਕਹਿ ਰਿਹਾ ਕਿ RDX ਦੇ ਨਾਲ ਇਹ ਜਿਹੜਾ ਬਲਾਸਟ ਹੈਗਾ ਉਹ ਕੀਤਾ ਗਿਆ। ਫਿਲਹਾਲ ਆਪਾਂ ਇਹ ਦੇਖਦੇ ਹਾਂ ਵੀ ਹੋ ਸਕਦਾ ਵੀ ਨਰਿੰਦਰ ਮੋਦੀ ਹੋਰੀ ਜਿਹੜੇ ਨੇ ਉਹ ਭੂਟਾਨ ਗਏ ਹੋਏ ਆ, ਉਸ ਤੋਂ ਬਾਅਦ ਜਦੋਂ ਉਹ ਵਾਪਸ ਦੇਸ਼ ਪਰਤਣਗੇ, ਭਾਰਤ ਆਉਣਗੇ, ਤਾਂ ਫਿਰ ਇਹ ਸਾਰੇ ਜਾਣੇ ਬਹਿ ਕੇ ਮੀਟਿੰਗ ਕਰ ਸਕਦੇ ਨੇ ਆਪਸ ਦੇ ਵਿੱਚ, ਅਮਿਤ ਸ਼ਾਹ, ਰਾਜਨਾਥ ਤੇ ਨਰਿੰਦਰ ਮੋਦੀ ਹੋਰੀ, ਕਿ ਆਖਰ ਕੀ ਸਟੈਪ ਹੋਣਾ ਚਾਹੀਦਾ, ਏਜੰਸੀਆਂ ਕੀ ਇਹਨਾਂ ਨੂੰ ਅੱਗੋਂ ਜਿਹੜਾ ਹੈਗਾ ਕਲੂਜ਼ ਦਿੰਦੀਆਂ ਨੇ ਵੀ ਇਹ ਕਿੱਥੋਂ ਕੀ ਗੱਲਬਾਤ ਬਣੀ ਹੈ, ਕਿਉਂਕਿ ਜਿਹੜੇ ਸ਼ੱਕੀ ਲੋਕ ਫੜੇ ਗਏ ਨੇ ਉਹਨਾਂ ਦੇ ਕੋਲੋਂ ਵੀ ਹੋ ਸਕਦਾ ਕੁਛ ਨਾ ਕੁਛ ਨਿਕਲੇ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਚੱਲ ਰਿਹਾ, ਇਹਦੇ ਨਾਲ ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਬਲਦੀ ਤੇ ਤੇਲ ਪਿਆ ਇਸ ਹਮਲੇ ਦੇ ਨਾਲ, ਤੇ ਹੋ ਸਕਦਾ ਕਿ ਦੋਨਾਂ ਮੁਲਕਾਂ ਦੇ ਵਿੱਚ ਜੰਗ ਲੱਗਣ ਦੇ ਅਸਾਰ ਇਸ ਹਮਲੇ ਤੋਂ ਬਾਅਦ ਬਣ ਜਾਣ। ਵੈਸੇ ਤਾਂ ਅਸੀਂ ਕਹਿੰਦੇ ਹਾਂ ਮਤਲਬ ਹਰ ਕੋਈ ਜਿਹੜਾ ਹੈਗਾ ਜਿਹੜਾ ਅਮਨ ਪਸੰਦ ਜਿਹੜਾ ਵਸਿੰਦਾ ਹੈ ਕਿਸੇ ਵੀ ਮੁਲਕ ਦਾ ਹੋਵੇ, ਬੇਸ਼ੱਕ ਭਾਰਤ ਦਾ ਜਾਂ ਪਾਕਿਸਤਾਨ ਦਾ, ਉਹ ਕੋਈ ਵੀ ਨਹੀਂ ਚਾਹੁੰਦਾ ਕਿ ਜੰਗ ਹੋਵੇ, ਹੈ ਨਾ। ਜੰਗ ਨਹੀਂ ਹੋਣੀ ਚਾਹੀਦੀ। ਜੰਗ ਦੇ ਵਿੱਚ ਆਮ ਲੋਕ ਜਿਹੜੇ ਨੇ ਉਹਨਾਂ ਦਾ ਨੁਕਸਾਨ ਹੁੰਦਾ। ਵੱਡੇ ਲੋਕ, ਲੀਡਰ ਲੋਕ, ਜਿਹੜੀਆਂ ਗਵਰਨਮੈਂਟਸ 'ਚ ਬੈਠੇ, ਵਿਰੋਧੀ ਧਿਰਾਂ 'ਚ ਬੈਠੇ, ਜਾਂ ਫਿਰ ਅੰਬਾਨੀ ਅਡਾਨੀ ਵਰਗੇ ਜਿਹੜੇ ਰਿਚੈਸਟ ਹੁੰਦੇ ਨੇ, ਮਿਲੀਅਨਰ ਲੋਕ ਹੁੰਦੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਫਰਕ ਪੈਂਦਾ ਆਮ ਲੋਕਾਂ ਨੂੰ, ਖਾਸ ਤੌਰ ਦੇ ਉੱਤੇ ਬਾਰਡਰ ਏਰੀਏ ਜਿਵੇਂ ਪੰਜਾਬ ਹੈਗਾ, ਪੰਜਾਬ ਹਮੇਸ਼ਾ ਬਲਦੀ ਦੇ ਬੂਹੇ ਦੇ ਉੱਤੇ ਬੈਠਾ ਹੋਇਆ ਕਿ ਜਦੋਂ ਵੀ ਜੰਗ ਲੱਗਣੀ ਆ punjab ਘੇਰੇ ਦੇ ਵਿੱਚ ਲਿਆ ਜਾਂਦਾ ਹੈ ਨਾ। ਹੁਣ ਤੁਸੀਂ ਦੇਖੋ ਪੁਲਵਾਮਾ ਵਾਲੀ ਘਟਨਾ ਕਿਤੇ ਹੋਈ ਪੁਲਵਾਮਾ ਦੇ ਵਿੱਚ, ਤੇ ਜਿਹੜੀਆਂ ਰਾਤ ਨੂੰ ਡਰੋਨ ਮਿਜ਼ਾਈਲਾਂ ਦੇਖੀਆਂ ਜਾਂਦੀਆਂ ਰਹੀਆਂ ਉਹ ਹਰ ਇੱਕ ਪੰਜਾਬੀ ਨੇ ਦੇਖ ਲਈਆਂ। ਮਤਲਬ ਜੰਮੂ ਕਸ਼ਮੀਰ ਦਾ ਮਸਲਾ, ਉੱਥੇ ਜੰਗ ਜਿਹੜੀ ਹੈਗੀ ਆ ਉਹ ਲੱਗਣੀ ਚਾਹੀਦੀ ਸੀ, ਵੈਸੇ ਤਾਂ ਲੱਗਣੀ ਨਹੀਂ ਚਾਹੀਦੀ, ਪਰ ਜੇ ਪੁਲਵਾਮਾ 'ਚ ਅਟੈਕ ਹੋਇਆ ਤਾਂ ਉਧਰ ਜੇ ਜੰਗ ਲੱਗਦੀ ਤਾਂ ਠੀਕ ਸੀ। ਪਰ ਤੁਸੀਂ ਦੇਖੋ ਵੀ ਕਿੱਡੀ ਵੱਡੀ ਆਪਾਂ ਹਨੇਰੀ ਲਿਆਂਦੀ ਗਈ। ਹਰ ਇੱਕ ਪੰਜਾਬੀ, ਮੈਂ ਕਹਿੰਦਾ ਵੀ ਉਹ ਕੋਈ ਵੀ ਛੱਤ ਤੇ ਚੜ੍ਹਦਾ ਸੀ punjab ਤੋਂ, ਕਿਸੇ ਦੀ ਵੀ ਕਾਲ ਦੇਖ ਲਓ ਸੁਣ ਕੇ, ਲੋਕਾਂ ਨੇ ਤਾਂ ਵੀਡੀਓ ਕਲਿੱਪ ਵੀ ਬਣਾ ਲਈਆਂ। ਲਓ ਜੀ ਅੱਜ ਸਾਡੇ ਸ਼ਾਮ ਨੂੰ ਇਹ ਸਾਡੇ ਘਰਾਂ ਦੇ ਉੱਤੋਂ ਦੀ ਵੀ ਮਿਜ਼ਾਈਲਾਂ ਲੰਘੀਆਂ, ਡਰੋਨ ਲੰਘੇ ਆ, ਹਰ ਕੋਈ ਜਾਣਦਾ। ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਗੱਲ, ਫਿਰ ਇਧਰੋਂ ਉਹ ਪਾਕਿਸਤਾਨ ਵੱਲੋਂ ਨਨਕਾਣਾ ਸਾਹਿਬ ਨੂੰ ਨਿਸ਼ਾਨਾ ਬਣਾਉਣ ਵਾਲੀ ਗੱਲ। ਮਤਲਬ punjab ਨੂੰ ਜਿਹੜਾ ਹੈਗਾ ਉਹ ਸੈਂਟਰ ਜਾਂ ਹੱਬ ਮੰਨ ਕੇ ਹੀ ਇਹ ਜਿਹੜਾ ਸੰਧੂਰ ਆਪਰੇਸ਼ਨ ਤੋਂ ਬਾਅਦ ਜੋ ਗੱਲਬਾਤ ਹੋਈ ਹੈ ਉਹ ਚੱਲਿਆ ਗਿਆ। ਹੁਣ ਅਸੀਂ ਜਿਹੜੇ ਪੰਜਾਬੀ ਆ, ਖਾਸ ਤੌਰ ਤੇ ਆਪਾਂ ਇਹ ਗੱਲ ਕਹਿੰਦੇ ਆ ਵੀ ਜੇ ਜੰਗ ਲਾਉਣੀ ਵੀ ਹੈ, ਭਾਰਤ ਨੇ ਲਾਉਣੀ ਹੈ ਜਾਂ ਪਾਕਿਸਤਾਨ ਨੇ ਲਾਉਣੀ ਹੈ, ਭਾਈ ਆਪਣੇ ਆਪਣੇ ਕਿਤੇ ਹੋਰ ਜਗ੍ਹਾ ਦੇ ਉੱਤੇ ਜਾ ਕੇ ਲਾਓ, ਪੰਜਾਬੀਆਂ ਦਾ ਨੁਕਸਾਨ ਨਾ ਕਰੋ। punjab ਨੇ ਪਹਿਲਾਂ ਹੀ ਬਹੁਤ ਸੰਤਾਪ ਜਿਹੜਾ ਹੈਗਾ ਉਹ ਝੱਲਿਆ। punjab ਹੜ੍ਹਾਂ ਦੀ ਮਾਰ ਦੇ ਵਿੱਚੋਂ ਲੰਘ ਰਿਹਾ, punjab ਨਸ਼ਿਆਂ ਦੀ ਮਾਰ ਚੋਂ ਲੰਘ ਰਿਹਾ, punjab ਕਰਜ਼ੇ ਦੀ ਮਾਰ ਚੋਂ ਲੰਘ ਰਿਹਾ। ਭਈਆਵਾਦ ਜਿਹੜਾ ਹੈਗਾ ਉਹ punjab ਦੇ ਵਿੱਚ ਤੁਸੀਂ ਦੇਖੋ ਕਿੱਡੇ ਵੱਡੇ ਪੱਧਰ ਦੇ ਉੱਤੇ ਹਾਵੀ ਹੈ। ਸੋ ਸਾਡੇ ਉੱਤੇ ਹੋਰ ਬੜੀਆਂ ਮੁਸ਼ਕਲਾਂ ਹੈਗੀਆਂ। ਸੋ ਇਹ ਜੇ ਜੰਗ ਲੱਗਣੀ ਹੈ ਜਾਂ ਲਾਉਣੀ ਹੈ ਤਾਂ ਕਿਤੇ ਹੋਰ ਭਾਈ ਜਾ ਕੇ ਲਾਓ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਜ਼ਰੂਰੀ ਹੈਗੀਆਂ, ਕਿਉਂਕਿ ਜੰਗ ਜੰਗ ਰੋਜ਼ ਕੂਕਣ ਵਾਲੇ ਜਿਹੜੇ ਨੇ ਲੋਕ, ਉਹ ਇੱਕ ਵਾਰੀ ਜੰਗ ਲਾ ਤਾਂ ਬਹਿੰਦੇ ਹੁੰਦੇ ਆ, ਪਰ ਜੰਗ ਮੁੱਕਣੀ ਉਹਨਾਂ ਦੇ ਹਿਸਾਬ ਨਾਲ ਨਹੀਂ ਹੁੰਦੀ। ਮਤਲਬ ਮੇਰੇ ਕਹਿਣ ਦਾ ਵੀ ਜਿਹੜੇ ਲੀਡਰ ਜਿਹੜੇ ਸਰਕਾਰਾਂ 'ਚ ਬੈਠੇ ਹੁੰਦੇ ਆ, ਜੰਗ ਸ਼ੁਰੂ ਕਰ ਲੈਂਦੇ ਆ, ਪਰ ਜੰਗ ਉਹਨਾਂ ਦੇ ਹਿਸਾਬ ਦੇ ਨਾਲ ਨਹੀਂ ਮੁੱਕਣੀ ਹੁੰਦੀ, ਜੰਗ ਫਿਰ ਆਪ ਹੀ ਮੁੱਕਦੀ ਹੈ। ਹੁਣ ਰਸ਼ੀਆ ਯੂਕਰੇਨ ਦੇ ਨਾਲ ਜੰਗ ਦੇ ਵਿੱਚ ਪੈ ਤਾਂ ਗਿਆ, ਪਰ ਉਹਨੂੰ ਇਹ ਥੋੜਾ ਪਤਾ ਸੀ ਵੀ 3 ਸਾਲ ਜੰਗ ਚੱਲਦੀ ਰਹਿਣੀ ਹੈ। ਇਹ ਕਦੇ ਵੀ ਨਹੀਂ ਸੀ ਉਹਨੇ ਸੋਚਿਆ। ਉਹਨੂੰ ਇਹ ਸੀ ਵੀ ਮੈਂ 10-15 ਦਿਨ ਦੇ ਵਿੱਚ ਵਿੱਚ ਯੂਕਰੇਨ ਨੂੰ ਜਿਹੜਾ ਹੈਗਾ ਗੋਡਿਆਂ ਭਰਨੇ ਲੈ ਆਉਣਾ, ਤੇ ਜਿਹੜਾ ਜਿਹੜਾ ਵੀ ਮੇਰੀਆਂ ਮੰਗਾਂ ਨੇ ਕਿ ਨਾਟੋ 'ਚ ਨਹੀਂ ਸ਼ਾਮਲ ਹੋਣਾ, ਆਹ ਹਿੱਸੇ ਮੇਰੇ ਆ, ਇਹ ਕੱਢ ਕੇ ਬਾਹਰ ਰੱਖ ਦੇਗਾ ਤੇ ਚਲੋ ਜੀ ਆਪਾਂ ਕੰਮ ਕਰ ਲਾਂਗੇ। 3 ਸਾਲ ਹੋ ਗਏ ਆ ਤੇ ਰਸ਼ੀਆ ਵੀ ਜਿਹੜਾ ਹੈਗਾ ਨਾ ਉਹ ਖੋਖਲਾ ਹੋਣ ਤੇ ਆਇਆ ਹੋਇਆ। ਬੜੇ ਵੱਡੇ ਪੱਧਰ ਦੇ ਉੱਤੇ ਉਹਦੀ ਆਰਮੀ ਖਰਚ ਹੋ ਰਹੀ ਹੈ, ਉਹਦਾ ਪੈਸਾ ਖਰਚ ਹੋ ਰਿਹਾ, ਉਹਦੇ ਹਥਿਆਰ ਖਰਚ ਹੋ ਰਹੇ ਨੇ। ਸੋ ਭਾਰਤ ਜੇ ਕਹਿ ਰਿਹਾ ਕਿ ਅਸੀਂ ਜੰਗ ਲਾਉਣੀ ਹੈ, ਭਾਰਤ ਦੇ ਆਰਮੀ ਚੀਫ ਵੀ ਕਹਿ ਰਹੇ ਨੇ ਕਿ ਅਸੀਂ ਜੰਗ ਲਾਵਾਂਗੇ। ਇਹ ਅਟੈਕ ਤੋਂ, ਲਾਲ ਕਿਲਾ ਦੇ ਅਟੈਕ ਤੋਂ ਪਹਿਲਾਂ ਹੀ ਜਿਹੜੇ ਨੇ ਆਰਮੀ ਚੀਫ ਹੋਰੀ ਕਹਿ ਚੁੱਕੇ ਨੇ, ਰਾਜਨਾਥ ਸਿੰਘ ਹੋਰੀ ਵੀ ਫੌਜ ਦੇ ਜਵਾਨਾਂ ਦੇ ਨਾਲ ਇਹ ਗੱਲ ਕਰਦੇ ਹੋਏ ਦੇਖੇ ਗਏ ਕਿ ਇਸ ਵਾਰ ਜਿਹੜੀ ਜੰਗ ਹੋਣੀ ਹੈ ਕਿਸੇ ਦੇ ਘਰ ਦੇ ਵਿੱਚ ਜਾ ਕੇ ਆਪਾਂ ਕਰਨੀ ਹੈ, ਤੁਸੀਂ ਤਿਆਰ ਹੋ? ਮਤਲਬ ਕਿ ਫੌਜ ਨੂੰ ਇਸ ਤਰੀਕੇ ਦੇ ਨਾਲ ਤਿਆਰੀਆਂ ਕਰਵਾਈਆਂ ਜਾ ਰਹੀਆਂ। ਸੋ ਜੇ ਇਹ ਆਪਰੇਸ਼ਨ ਹੁੰਦਾ, ਜੇ ਸੰਦੂਰ 2 ਹੁੰਦਾ, ਤਾਂ ਉਹਦੇ ਵਿੱਚ ਫਿਰ ਮੈਨੂੰ ਨਹੀਂ ਲੱਗਦਾ ਵੀ ਇਸ ਵਾਰ ਡੋਨਲਡ ਟਰੰਪ ਹੋਰੀ ਵੀ ਰੁਕਵਾ ਸਕਣਗੇ ਜਾਂ ਫਿਰ ਹੋਰ ਕੋਈ ਤਾਕਤ ਹੈਗੀ ਹੈ ਜੰਗ ਰੁਕਵਾ ਸਕੇਗੀ। ਇਹ ਜੰਗ ਲੰਬੀ ਚੱਲ ਸਕਦੀ ਹੈ, ਜਿਹਦੇ ਵਿੱਚ ਫਿਰ ਨੁਕਸਾਨ ਜਿਹੜਾ ਆਮ ਸ਼ਹਿਰੀਆਂ ਦਾ ਹੋਣਾ। ਸੋ ਆਪਾਂ ਕੁੱਲ ਮਿਲਾ ਕੇ ਇਹ ਕਹੀਏ ਵੀ ਇਹ ਜਿਹੜੀ ਘਟਨਾ ਹੈ ਉਹ ਨਹੀਂ ਸੀ ਵਾਪਰਨੀ ਚਾਹੀਦੀ, ਹੁਣ ਵਾਪਰ ਗਈ ਹੈ। ਇਸ ਤੋਂ ਬਾਅਦ ਕੀ ਕਨਸੀਕੁਐਂਸਸ ਜਿਹੜੇ ਨੇ ਉਹ ਨਿਕਲਦੇ ਆ ਪਾਕਿਸਤਾਨ ਵੱਲੋਂ ਜਾਂ ਭਾਰਤ ਵੱਲੋਂ, ਕਿਉਂਕਿ ਭਾਰਤ ਹੀ ਪਹਿਲ ਕਰੂਗਾ, ਕਿਉਂਕਿ ਹਮਲਾ ਭਾਰਤ ਦੇ ਵਿੱਚ ਹੋਇਆ। ਸੋ ਭਾਰਤ ਇਹਦੇ ਉੱਤੇ ਕੀ ਬਿਆਨ ਦਿੰਦਾ, ਸਾਰੇ ਹੀ ਉਹਦੀ ਵੇਟ ਕਰ ਰਹੇ ਆ ਕਿ ਆਖਰ ਕੀ ਨਿਕਲ ਕੇ ਆਉਂਦਾ, ਕੀ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ। ਹੁਣ ਤੁਹਾਨੂੰ ਮੈਂ ਪਿਛਲੇ ਪ੍ਰੋਗਰਾਮ 'ਚ ਵੀ ਦੱਸਿਆ ਸੀ, ਜੇ ਐਕਸ ਦੇ ਉੱਤੇ ਟਵਿੱਟਰ ਦੀ ਗੱਲ ਕਰੋ ਤਾਂ ਉੱਥੇ ਤਾਂ ਬੜੇ ਵੱਡੇ ਵੱਡੇ ਟਵੀਟ ਜਿਹੜੇ ਨੇ ਉਹ ਪਾਕਿਸਤਾਨ ਦੇ ਵਿਰੁੱਧ ਦੇ ਵਿੱਚ ਹੋਣ ਲੱਗ ਪਏ ਆ ਵੀ ਇਸ ਵਾਰ ਪਾਕਿਸਤਾਨ ਨੂੰ ਨਕਸ਼ੇ ਤੋਂ ਮਿਟਾ ਦਿਓ ਮੋਦੀ ਜੀ, ਮੋਦੀ ਜੀ ਨੂੰ ਟੈਗ ਕੀਤਾ ਜਾ ਰਿਹਾ। ਸੋ ਇਹ ਕਿੰਨਾ ਕੁ ਸੌਖਾ ਹੋਏਗਾ ਪਾਕਿਸਤਾਨ ਨੂੰ ਨਕਸ਼ੇ ਤੋਂ ਮਿਟਾਉਣਾ, ਇਹ ਹੁਣ ਦੇਖਣਾ ਹੋਏਗਾ ਕਿ ਕੀ ਇਹ ਟਵੀਟਸ ਜਾਂ ਮੇਜਰ ਗੌਰਵ ਆਰਿਆ ਵਰਗੇ ਜਿਹੜੇ ਬਲਦੀ ਦੇ ਵਿੱਚ ਅੱਗ ਲਾਉਂਦੇ ਹੁੰਦੇ ਨੇ ਨਾ, ਤੇਲ ਪਾਉਣ ਵਾਲੇ ਲੋਕ ਆ, ਜਾਂ ਗੋਦੀ ਮੀਡੀਆ ਹੋ ਗਿਆ ਤੇਲ ਪਾਉਣ ਵਾਲਾ, ਸੋ ਇਹ ਸਾਰਿਆਂ ਦੀ ਕਿਤੇ ਨਾ ਕਿਤੇ ਇਹਨਾਂ ਨੇ ਸਟੂਡੀਓ 'ਚ ਬੈਠੇ ਰਹਿਣਾ ਆਪਣੇ, ਜਿਵੇਂ ਇਹਨਾਂ ਨੇ ਪਿਛਲੇ ਸੰਧੂਰ 'ਚ ਕੀਤਾ, ਲਓ ਜੀ ਕਰਾਚੀ ਪਰ ਕਬਜ਼ਾ ਕਰ ਲਿਆ, ਲਓ ਜੀ ਆਹ ਕਰ ਲਿਆ, ਫੌਜ ਲਾਹੌਰ ਮੇਂ ਦਾਖਲ ਹੋ ਗਈ ਹੈ, ਨਿਊਕਲੀਅਰ ਪਲਾਂਟ ਉਡਾ ਦਿਏ ਗਏ ਹੈ, ਉਹ ਹੋਇਆ ਇੰਨਾ ਕੁਝ ਵੀ ਨਹੀਂ ਸੀਗਾ। ਸੋ ਇਹ ਆਪਣੇ ਸਟੂਡੀਓਜ਼ ਦੇ ਵਿੱਚ ਬੈਠੇ ਵੀਵਰਸ਼ਿਪ ਜਿਹੜੀ ਆ ਉਹ ਲੈਣ ਦੇ ਚੱਕਰਾਂ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਫਿਰ ਉਹੀ ਗੱਲ ਕਿ ਜੰਗ ਦਾ ਸੰਤਾਪ ਆਮ ਲੋਕ ਭੋਗਦੇ ਨੇ। ਜੰਗ ਖਤਮ ਹੋਣ ਤੋਂ ਬਾਅਦ ਵੀ ਉਹਦੇ ਜਿਹੜੇ ਸਿੱਟੇ ਨੇ ਉਹ ਸਾਲਾਂ ਬੱਧੀ ਚੱਲਦੇ ਰਹਿੰਦੇ ਆ, ਕ੍ਰਾਈਸਿਸ ਆ ਜਾਂਦੀ ਹੈ, ਇਕਨੋਮਿਕਲੀ ਦੇਸ਼ ਜਿਹੜੇ ਨੇ ਉਹ ਡਾਊਨ ਹੋ ਜਾਂਦੇ ਆ। ਸੋ ਉਹ ਸਾਰਾ ਮਾਰ ਜਿਹੜੀ ਆ ਆਮ ਲੋਕਾਂ ਨੂੰ ਜਾਂਦੀ ਹੈ, ਵੱਡੇ ਲੋਕਾਂ ਨੂੰ ਕੋਈ ਵੀ ਫਰਕ ਉਹਦੇ ਨਾਲ ਨਹੀਂ ਪੈਂਦਾ। ਸੋ ਦੇਖਦੇ ਆ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਅਪਡੇਟ ਹੋਏਗੀ ਆਪਾਂ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ ਜੀ।
ਹਾਂਜੀ ਬਿਲਕੁਲ ਜੱਸੀ ਜੀ, ਜਿੱਦਾਂ ਹੀ ਕੋਈ ਜੀਓਪੋਲਿਟਿਕਸ ਦਾ ਜਾਂ ਦੋ ਦੇਸ਼ਾਂ ਦੇ ਆਪਸੀ ਕਹਿ ਲਓ ਕਿ ਸੰਬੰਧਾਂ ਦਾ ਕੋਈ ਵੀ ਕਹਿ ਲਓ ਕਿ ਮੁੱਦਾ ਉੱਠਦਾ, ਤੁਸੀਂ ਉਸ ਦੇ ਉੱਤੇ ਆਪਣੀ ਕਹਿ ਲਓ ਕਿ ਬੇਬਾਕ ਰਾਏ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਤਾਂ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸਭ ਦਾ ਦਿਲੋਂ ਧੰਨਵਾਦ ਜੀ।